ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਖੇਤੀਬਾੜੀ ਡਾਇਰੈਕਟਰ ਇਨਪੁਟਸ ਚੰਡੀਗੜ੍ਹ ਦੀ ਟੀਮ ਪਹੁੰਚੀ ਹੈ। ਦਰਅਸਲ ਇਸੇ ਦਰਮਿਆਨ ਇੱਕ ਫੈਕਟਰੀ ਜਿਸ ਦੇ ਵਿੱਚ ਖਾਦਾਂ ਤਿਆਰ ਹੁੰਦੀਆਂ ਸੀ, ਉਸ ਫੈਕਟਰੀ ਦੇ ਵਿੱਚ ਰੇਡ ਕੀਤੀ ਗਈ ਹੈ ਤਾਂ ਪਤਾ ਲੱਗਾ ਹੈ ਕਿ ਫੈਕਟਰੀ ਦੇ ਵਿੱਚੋਂ ਗੈਰ ਮਿਆਰੀ ਸਮਾਨ ਬਰਾਮਦ ਹੋਇਆ। ਦਰਅਸਲ ਇਸ ਫੈਕਟਰੀ ਦੇ ਵਿੱਚ ਕੁਝ ਖਾਦਾਂ ਅਜਿਹੀਆਂ ਨੇ, ਜੈਵਿਕ ਖਾਦਾਂ ਨੇ, ਜਿਨ੍ਹਾਂ ਦੇ ਵਿੱਚ ਜੀਵਾਣੂ ਹੁੰਦੇ ਨੇ ਤੇ ਜਿਨ੍ਹਾਂ ਨੂੰ ਇੱਕ ਖਾਸ ਟੈਂਪਰੇਚਰ ਤੇ ਹੀ ਰੱਖਿਆ ਜਾ ਸਕਦਾ ਹੈ। ਪਰ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਟੈਂਪਰੇਚਰ ਵੀ ਕਾਫੀ ਜ਼ਿਆਦਾ ਹੈ ਤੇ ਇਸੇ ਦੇ ਚਲਦਿਆਂ ਨੁਕਸਾਨ ਵੀ ਹੋ ਰਿਹਾ ਤੇ ਕਈ ਐਕਸਪਾਇਰੀ ਡੇਟ ਦਾ ਜਿਹੜਾ ਸਮਾਨ ਹੈ ਉਹ ਵੀ ਇੱਥੇ ਇਸ ਫੈਕਟਰੀ ਦੇ ਵਿੱਚੋਂ ਮਿਲਿਆ, ਜਿਸ ਤੋਂ ਬਾਅਦ ਕਿ ਇੱਥੇ ਗੁਰਜੀਤ ਸਿੰਘ ਬਰਾੜ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਜਿਹੜੇ ਖੇਤੀਬਾੜੀ ਮੰਤਰੀ ਦੇ ਵੱਲੋਂ ਸਖਤ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਕਿਤੇ ਵੀ ਕੋਈ ਕੁਤਾਹੀ ਪਾਈ ਜਾਂਦੀ ਹੈ ਤਾਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਉਸੇ ਦੇ ਚੱਲਦਿਆਂ ਹੁਣ ਬਠਿੰਡਾ ਦੇ ਵਿੱਚ ਟੀਮ ਪਹੁੰਚੀ ਹੈ ਤੇ ਇੱਥੇ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜੀ ਇਹ ਬਠਿੰਡਾ ਦੇ ਵਿੱਚ ਫੈਕਟਰੀ ਹੈ, ਇਸ ਫੈਕਟਰੀ ਦੇ ਵਿੱਚ ਗੈਰ ਮਿਆਰੀ ਖਾਦਾਂ ਬਰਾਮਦ ਹੋਈਆਂ ਨੇ। ਹਾਲਾਂਕਿ ਇੱਥੇ ਮੈਨੂਫੈਕਚਰਿੰਗ ਦਾ ਕੋਈ ਵੀ ਸਮਾਨ ਬਰਾਮਦ ਨਹੀਂ ਹੋਇਆ। ਇਸ ਤਰੀਕੇ ਨਾਲ ਦੱਸਿਆ ਜਾ ਰਿਹਾ ਹੈ ਕਿ ਇਹ ਮੈਨੂਫੈਕਚਰਿੰਗ ਦੀ ਫੈਕਟਰੀ ਹੈ, ਤਾਂ ਉਸ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਥੇ ਸਖਤ ਕਾਰਵਾਈ ਕੀਤੀ ਜਾਵੇਗੀ।
ਅ, ਮੈਂ ਗੁਰਜੀਤ ਸਿੰਘ ਬਰਾੜ, ਅ, ਸੰਯੁਕਤ ਡਾਇਰੈਕਟਰ ਖੇਤੀਬਾੜੀ ਇਨਪੁਟਸ, ਮੈਂ ਚੰਡੀਗੜ੍ਹੋਂ ਆਇਆ। ਅਸੀਂ ਇੱਥੇ ਇੱਕ ਰੂਟੀਨ ਚੈੱਕਅਪ ਜਿਵੇਂ ਸੀਜ਼ਨ ਦੇ ਸ਼ੁਰੂ ਦੇ ਵਿੱਚ ਕੀਤਾ ਜਾਂਦਾ, ਉਸੇ ਤਰ੍ਹਾਂ ਇੱਥੋਂ ਫੈਕਟਰੀਆਂ ਦੀ ਚੈਕਿੰਗ ਕਰ ਰਹੇ ਸੀਗੇ, ਤਾਂ ਆ ਇੱਥੇ ਸਾਨੂੰ ਪਤਾ ਲੱਗਿਆ ਵੀ ਜਿਹੜਾ ਗੈਰ ਮਿਆਰੀ ਦਵਾਈਆਂ ਹੈਗੀਆਂ, ਖਾਦਾਂ ਹੈਗੀਆਂ, ਉਹ ਇੱਥੇ ਬਣਾਈਆਂ ਜਾ ਰਹੀਆਂ ਸੀ। ਅਸੀਂ ਆ ਕੇ ਇਹ ਦੇਖਿਆ ਤਾਂ ਇੱਥੇ ਕੋਈ ਵੀ, ਹਾਲਾਂਕਿ ਇਹ ਇਹ ਆਪ ਮੈਨੂਫੈਕਚਰ ਕਰਕੇ ਇਹਨਾਂ ਕੋਲੇ ਲਾਇਸੈਂਸ ਲਿਆ ਹੋਇਆ ਵੀ ਅਸੀਂ ਖੁਦ ਮੈਨੂਫੈਕਚਰ ਕਰ ਰਹੇ ਹਾਂ, ਪਰ ਅਸੀਂ ਆ ਕੇ ਜਦੋਂ ਫੈਕਟਰੀ ਦੇ ਹਾਲਾਤ ਦੇਖੇ, ਇੱਥੇ ਮੈਨੂਫੈਕਚਰਿੰਗ ਦਾ ਕੋਈ ਵੀ ਸਾਜੋ ਸਮਾਨ ਅਵੇਲੇਬਲ ਹੈ ਨਹੀਂ ਸੀ, ਪਰ ਇਹਨਾਂ ਨੇ ਕੁਝ ਰਾ ਮਟੀਰੀਅਲ ਤੇ ਕੁਝ ਇੱਥੇ ਅ, ਚਿੱਟੇ ਰੰਗ ਦਾ ਪਾਊਡਰ ਹੈ, ਉਹਨੂੰ ਭਰ ਭਰ ਕੇ ਜਿਹੜਾ ਹੈਗਾ ਬੈਗਾਂ ਦੇ ਵਿੱਚ ਪਾਈ ਜਾ ਰਹੇ ਸੀ। ਤੇ ਉਹ ਅ, ਹੁਣ ਉਹ ਚੈੱਕ ਕਰਕੇ ਪਤਾ ਲੱਗੂਗਾ ਵੀ ਉਹ ਕੀ ਚੀਜ਼ ਹੈ ਜਾਂ ਕਿਸ ਤਰ੍ਹਾਂ ਭਰਿਆ ਜਾ ਰਿਹਾ ਹੈ। ਪਰ ਮੁੱਢਲਾ ਵੇਖਣ ਦੇ ਵਿੱਚ ਇਹ ਲੱਗ ਰਿਹਾ ਵੀ ਇਹ ਜਿਹੜਾ ਮਟੀਰੀਅਲ ਭਰਿਆ ਜਾ ਰਿਹਾ ਹੈ, ਉਹ ਅ, ਗੈਰ ਮਿਆਰੀ ਮਟੀਰੀਅਲ ਹੈ।
ਕਿੰਨਾ ਕੁ ਡਾਕਟਰ ਸਾਹਿਬ ਜੀ ਆਖੀਏ, ਕਿੰਨਾ ਕੁ ਮਾਲ ਇੱਥੇ ਅੰਦਰ ਪਿਆ?
ਮਾਲ ਜੇ ਆਪਾਂ ਹਜੇ ਤੱਕ ਉਹਦੀ ਅ, ਗਿਣਤੀ ਤਾਂ ਚੱਲ ਰਹੀ ਹੈ, ਸਾਡੀਆਂ ਟੀਮਾਂ ਆ ਗਈਆਂ, ਉਹ ਲੱਗੀਆਂ ਹੋਈਆਂ, ਪਰ ਇਹ ਜਿਹੜਾ ਹੈਗਾ ਲੱਖਾਂ ਰੁਪਈਆਂ ਦਾ ਮਾਲ ਹੈ। ਘੱਟੋ ਘੱਟ ਜੇ ਆਪਾਂ ਕੁਆਂਟੀਟੀ ਗਿਣੀਏ ਤਾਂ ਅ, ਸੌ ਟਨ ਦੇ ਆਸ-ਪਾਸ ਜਿਹੜਾ ਕੁੱਲ ਮਟੀਰੀਅਲ ਇੱਥੇ ਪਿਆ ਹੈਗਾ।
ਜਿਹੜਾ ਰੱਖ ਰਖਾਅ ਉਹ ਸਹੀ ਹੈ?
ਨਹੀਂ, ਉਹ ਬਿਲਕੁਲ ਜਿਹੜਾ ਸਾਡੇ ਐਕਟ ਦੇ ਅਨੁਸਾਰ ਖਾਦਾਂ ਦੇ ਕਾਨੂੰਨ ਮੁਤਾਬਕ ਜਿੱਥੇ ਰੱਖਿਆ ਜਾਣਾ ਚਾਹੀਦਾ, ਉਹ ਸਹੀ ਨਹੀਂ ਹੈ। ਨਾ ਹੀ ਇੱਥੇ ਜਿਵੇਂ ਹੁਣ ਤੁਸੀਂ ਖੜੇ ਆਪ ਹੀ ਦੇਖ ਰਹੇ ਹੋ, ਇੱਥੇ ਤਾਂ ਟੈਂਪਰੇਚਰ ਹੈ ਜਿਹੜਾ ਉਹ ਚ- ਚਾਲੀ ਡਿਗਰੀ ਤੋਂ ਉੱਤੇ ਹੋਣਾ, ਪਰ ਵਿੱਚ ਹੀ ਇਹਦੇ ਬਾਇਓ ਖਾਦਾਂ ਪਈਆਂ ਜਿਨ੍ਹਾਂ ਦੇ ਵਿੱਚ ਜੀਵਾਣੂ ਹੁੰਦਾ, ਉਹ ਜਿਉਂਦੇ ਜਿਹੜੇ ਜੀ ਉਹਦੇ ਵਿੱਚ ਹੁੰਦੇ ਆ, ਉਹ ਇਸ ਟੈਂਪਰੇਚਰ ਦੇ ਵਿੱਚ ਜਿਉਂਦੇ ਨਹੀਂ ਰੱਖ ਸਕਦੇ। ਉਹਨੂੰ ਰੂਮ ਟੈਂਪਰੇਚਰ ਚੌਵੀ ਪੱਚੀ ਡਿਗਰੀ ਦੇ ਵਿੱਚ ਭਰਿਆ ਜਾਣਾ ਚਾਹੀਦਾ।
ਜੀ, ਉਹਦੇ ਤੇ ਜਿੰਨੀ ਵੀ ਕਾਰਵਾਈ ਹੈਗੀ ਆ, ਉਹ ਅਸੀਂ ਇੱਕ ਵਾਰੀ ਇਹਨਾਂ ਤੋਂ ਹੁਣ ਬੁਲਾਏ ਹੋਏ ਆ, ਇਹਨਾਂ ਦੇ ਜਿਹੜੇ ਕਾਗਜ਼ ਪੱਤਰ ਆ ਉਹ ਚੈੱਕ ਕਰ ਰਹੇ ਆ। ਜਿੱਥੇ ਵੀ ਕੋਈ ਕਮੀ ਹੋਈ, ਜੇ ਪੁਲਿਸ ਕੇਸ ਹੋਇਆ ਤਾਂ ਅਸੀਂ ਹੁਣੇ ਪੁਲਿਸ ਨੂੰ ਬੁਲਾ ਕੇ ਇਹਨਾਂ ਤੇ ਜਿਹੜਾ ਪਰਚਾ ਦਰਜ ਕਰਵਾਵਾਂਗੇ। ਜੇ ਉਹਦੇ ਵਿੱਚ ਅੱਗੇ ਜੋ ਧਾਰਾ ਹੋਣਗੀਆਂ, ਅਸੀਂ ਸੈਂਪਲਿੰਗ ਡਰਾ ਕਰਾਂਗੇ, ਸੈਂਪਲ ਟੈਸਟ ਹੋਣਗੇ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਧਾਰਾ ਉਸ ਹਿਸਾਬ ਨਾਲ ਜੋੜੀਆਂ ਜਾਣਗੀਆਂ।
ਸਰ, ਕਿਸਾਨੀ ਵੈਸੇ ਵੀ ਡੁੱਬਦੀ ਜਾ ਰਹੀ ਹੈਗੀ ਹੈ, ਜੇ ਇਹੋ ਜਿਹਾ ਮਟੀਰੀਅਲ ਮਿਲਦਾ ਹੈਗਾ ਤਾਂ ਫਸਲ ਤੇ ਹੋਰ ਵੀ ਬਹੁਤ ਵੱਡਾ ਨੁਕਸਾਨ ਹੋਊਗਾ, ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਊਗਾ।
ਜੀ, ਜਿਹੜਾ ਇਹ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਜੀ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਸਾਨੂੰ ਸਖਤ ਆਦੇਸ਼ ਦਿੱਤੇ ਹੋਏ ਆ ਸਾਰੇ ਮਹਿਕਮੇ ਨੂੰ ਹੀ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਗੈਰ ਮਿਆਰੀ ਮਟੀਰੀਅਲ, ਚਾਹੇ ਉਹ ਖਾਦ ਹੈ, ਚਾਹੇ ਉਹ ਬੀਜ ਹੈ, ਚਾਹੇ ਉਹ ਦਵਾਈਆਂ ਹੈ, ਉਹ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਤੇ ਉਹਦੇ ਲਈ ਜਿਹੜਾ ਅਸੀਂ ਹੈ ਇੱਕ ਰੂਟੀਨ ਜਿਹੜਾ ਫਸਲਾਂ ਦੇ ਬਿਜਾਈ ਤੋਂ ਜਿਹੜਾ ਹੁਣ ਜਿਵੇਂ ਸਾਉਣੀ ਦੀਆਂ ਫਸਲਾਂ ਤੇ ਸਪਰੇਆਂ ਸ਼ੁਰੂ ਹੋਣੀਆਂ, ਖਾਦਾਂ ਸ਼ੁਰੂ ਹੋਣੀਆਂ, ਉਹਦੇ ਲਈ ਜਿਹੜੀ ਇੱਕ ਰੂਟੀਨ ਚੈਕਿੰਗ ਅਸੀਂ ਸੈਂਪਲਿੰਗ ਕਰ ਰਹੇ ਸੀ, ਤਾਂ ਉੱਥੋਂ ਸਾਨੂੰ ਇਹ ਇਹਦਾ ਪਤਾ ਲੱਗਿਆ। ਤੇ ਸਾਨੂੰ ਮੰਤਰੀ ਜੀ ਵੱਲੋਂ ਆਦੇਸ਼ ਨੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਚਾਹੇ ਕਿਸੇ ਵੀ ਇਹਦੇ ਵਿੱਚ ਫੈਕਟਰੀ ਵਾਲੇ ਦੀ ਅਣਗਹਿਲੀ ਹੈ ਜਾਂ ਅਫਸਰ ਦੀ ਅਣਗਹਿਲੀ ਹੈ ਜਾਂ ਕਿਸੇ ਕਾਰਵਾਈ ਦੀ ਕੋਈ ਕਮੀ ਹੈ, ਉਹ ਪੂਰਾ ਅਸੀਂ ਸਾਰਾ ਚੈੱਕ ਕਰਕੇ ਪੂਰੀ ਕਾਰਵਾਈ ਕਰਾਂਗੇ। ਜੇ ਇਹਦਾ ਅਸੀਂ ਸਟਾਕ ਵੀ ਦੇਖ ਰਹੇ ਹਾਂ, ਜਿੱਥੋਂ ਮਟੀਰੀਅਲ ਆਇਆ ਉਹ ਦੇਖ ਰਹੇ ਹਾਂ। ਜੇ ਇਹ ਮਟੀਰੀਅਲ ਕਿਤੇ ਦੁਕਾਨਾਂ ਤੇ ਡਿਸਪੈਚ ਹੋ ਚੁੱਕਿਆ ਜਾਂ ਇੱਥੋਂ ਮਟੀਰੀਅਲ ਚਲਾ ਗਿਆ, ਤਾਂ ਅਸੀਂ ਉਹਨਾਂ ਦੁਕਾਨਾਂ ਤੇ ਜਿੱਥੇ ਮਟੀਰੀਅਲ ਗਿਆ ਉੱਥੇ ਵੀ ਸੀਜ਼ ਕਰਾਂਗੇ ਤੇ ਉਹਦੀ ਸੈਂਪਲਿੰਗ ਕਰਕੇ ਸਾਰਾ ਉਹਨਾਂ ਨੂੰ ਟੈਸਟ ਕਰਵਾਵਾਂਗੇ।
ਤੇ ਇਹ ਕਿ ਕਿਸੇ ਦੇ ਠੇਕੇਦਾਰ
ਹਜੇ ਹਜੇ ਤੱਕ ਇੱਥੇ ਕੋਈ ਨਹੀਂ ਆਇਆ। ਜਦੋਂ ਕੋਈ ਆਊਗਾ ਉਦੋਂ ਬਾਅਦ ਚ ਪਤਾ ਲੱਗੂਗਾ ਵੀ ਇਹਦਾ ਮਾਲਕ ਕੌਣ ਹੈ, ਕੀ ਆ। ਹਜੇ ਤੱਕ ਤਾਂ ਅਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਵਾ ਰਹੇ ਹਾਂ। ਸਿਰਫ ਇੱਕ ਇੱਥੇ ਜਿਹੜੇ ਚੌਂਕੀਦਾਰ ਜਾਂ ਕੋਈ ਕਰਿੰਦਾ ਸੀ ਜਿਹਤੋਂ ਅਸੀਂ ਖੁਲਵਾਈ ਹੈ ਇਹ ਫੈਕਟਰੀ।
ਐਕਸਪਾਇਰੀ ਡੇਟ ਵਾਲਾ ਵੀ ਕੋਈ ਸਮਾਨ?
ਐਕਸਪਾਇਰੀ ਡੇਟ ਦਾ ਮਾਲ ਜਿਹੜਾ ਹੈਗਾ ਕਾਫੀ ਪਿਆ ਹੈ ਇੱਥੇ, ਜੋ ਕਿ ਇੱਥੇ ਨਹੀਂ ਹੋਣਾ ਚਾਹੀਦਾ ਸੀ। ਉਹਦੇ ਤੋਂ ਹੀ ਸਾਨੂੰ ਖਦਸ਼ਾ ਹੈ ਵੀ ਕਿਤੇ ਇਹ ਜਿਹੜਾ ਐਕਸਪਾਇਰ ਹੋਇਆ ਹੋਇਆ ਮਾਲ ਹੈ ਉਹਨੂੰ ਰੀਪੈਕ ਜਾਂ ਉਹਦੀ ਤਰੀਕ ਤਾਂ ਨਹੀਂ ਬਦਲ ਰਹੇ। ਕੁਛ ਜਿਹੜਾ ਜ਼ਿਆਦਾ ਜਿਹੜਾ ਮਟੀਰੀਅਲ ਪਿੱਛੇ ਪਿਆ ਹੈਗਾ ਐਕਸਪਾਇਰ ਹੋਇਆ ਹੋਇਆ, ਉਹ ਬਾਇਓ ਫਰਟੀਲਾਈਜ਼ਰ ਹੈ ਤੇ ਬਾਇਓ ਫਰਟੀਲਾਈਜ਼ਰ ਮਟੀਰੀਅਲ 'ਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਜੀਵਾਣੂ ਖਾਦਾਂ ਹੁੰਦੀਆਂ, ਉਹਦੀ ਇੱਕ ਲਾਈਫ ਹੁੰਦੀ ਹੈ। ਜੇ ਉਹ ਜੀਵਾਣੂ ਮਰ ਗਏ ਹੈ ਜਾਂ ਉਹਦੀ ਲਾਈਫ ਖਤਮ ਹੋ ਗਈ ਹੈ ਤਾਂ ਉਹਨੂੰ ਦੁਬਾਰੇ ਡਿਸਟਰੋਏ ਕਰਨਾ ਬਣਦਾ, ਨਾ ਕਿ ਇੱਥੇ ਫੈਕਟਰੀ 'ਚ ਦੁਬਾਰੇ ਲਿਆਉਣਾ ਚਾਹੀਦਾ।
ਕਾਰਵਾਈ ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਵੀ ਆਪਣਾ ਕਰਵਾਈ ਜਾਵੇਗੀ ਇਹਨਾਂ ਤੇ?
ਆ ਕਾਰਵਾਈ ਸਾਡਾ ਜਿਹੜਾ ਖਾਦ ਕੰਟਰੋਲ ਆਰਡਰ ਹੈ, ਕਾਨੂੰਨ ਹੈ ਜਿਹੜਾ ਸਾਡਾ ਖਾਦਾਂ ਦਾ ਵਿਸ਼ੇਸ਼ ਕਾਨੂੰਨ ਹੈ, ਜਿਹੜਾ ਅਸੈਂਸ਼ੀਅਲ ਕਮੋਡਿਟੀ ਐਕਟ ਉੱਨੀ ਸੌ ਪਚਵੰਜਾ ਹੈ, ਬਹੁਤ ਸਖਤ ਕਾਨੂੰਨ ਹੈ ਜਿਹਦੇ ਅੰਦਰ ਸਾਰਾ ਇਹ ਕੰਟਰੋਲ ਕੀਤਾ ਜਾਂਦਾ। ਸੀ ਆਰ ਪੀ ਸੀ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ ਤੇ ਜਿਹੜਾ ਵੀ ਕਾਰਵਾਈ ਬਣਦੀ ਹੋਈ ਉਹਦੇ ਅਨੁਸਾਰ ਅਸੀਂ ਕਾਰਵਾਈ ਵਿੱਢਾਂਗੇ।
ਜੇ ਗੈਰ ਮਿਆਰੀ ਫਸਲ ਸੀਗੀਆਂ ਜਿਹੜੀਆਂ ਖਾਦਾਂ ਸੀ, ਜੇ ਕਿਸਾਨਾਂ ਕੋਲ ਵਗ ਜਾਂਦੀਆਂ, ਕੀ ਕੀ ਨੁਕਸਾਨ ਹੋ ਸਕਦੇ ਸੀ?
ਇਹ ਇਹਦੇ ਨਾਲ ਇੱਕ ਤਾਂ ਇਹ ਹੈਗਾ ਵੀ ਜੇ ਇਹ ਐਕਸਪਾਇਰ ਮਟੀਰੀਅਲ ਜਿਹੜਾ ਦਿਸ ਰਿਹਾ ਸਾਨੂੰ ਇਹ ਚਲਿਆ ਜਾਂਦਾ ਤਾਂ ਕਿਸਾਨਾਂ ਦਾ ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ, ਕਿਉਂਕਿ ਜੇ ਇਹ ਖੇਤ ਦੇ ਵਿੱਚ ਪਾਈ ਜਾਂਦੀ ਤਾਂ ਇਹਨੇ ਫਾਇਦਾ ਤਾਂ ਕਰਨਾ ਹੀ ਨਹੀਂ ਸੀ, ਫਾਇਦੇ ਦੀ ਬਜਾਏ ਕੋਈ ਨੁਕਸਾਨ ਹੋ ਸਕਦਾ ਸੀ।
ਪਰ ਉਹ ਹੁਣ ਅਸੀਂ ਚੈੱਕ ਕਰ ਰਹੇ ਹਾਂ ਵੀ ਇਹ ਕੀ ਇਹ ਜਿਹੜਾ ਮਟੀਰੀਅਲ ਇੱਥੇ ਪਿਆ ਹੈ, ਇਹ ਰੀਪੈਕ ਹੋਇਆ ਜਾਂ ਇਹ ਗਿਆ ਹੈ। ਦੂਜਾ ਜਿਹੜਾ ਇੱਥੇ ਆ ਚਿੱਟੇ ਰੰਗ ਦਾ ਪਾਊਡਰ ਹੈ, ਦੋ ਤਿੰਨ ਥਾਵਾਂ ਤੇ ਖਿਲਰਿਆ ਪਿਆ ਹੈ ਜਾਂ ਉਹਨੂੰ ਭਰਿਆ ਜਾ ਰਿਹਾ ਹੈ, ਉਹਦੇ ਅਸੀਂ ਟੀਮ ਬੁਲਾ ਲਈ ਹੈ, ਸੈਂਪਲਿੰਗ ਕਰ ਰਹੇ ਹਾਂ। ਉਹ ਚੈੱਕ ਕਰ ਰਹੇ ਹਾਂ ਵੀ ਉੱਤੇ ਜਿਵੇਂ ਇਹਨਾਂ ਨੇ ਜਿੰਕ ਤੇਤੀ ਪਰਸੈਂਟ ਲਿਖਿਆ ਹੋਇਆ ਹੈ ਗੱਟਿਆਂ ਦੇ, ਕੀ ਇਹ ਜਿੰਕ ਹੀ ਹੈ ਜਾਂ ਕੋਈ ਇਹ ਘਟੀਆ ਮਟੀਰੀਅਲ ਹੈ ਜਿਹੜਾ ਉਹਦੇ ਵਿੱਚ ਪਾ ਕੇ ਇਹ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ। ਸੈਂਪਲਿੰਗ ਹੋ ਰਹੀ ਆ, ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਇਹਦਾ ਚੈੱਕ ਕਰਕੇ ਫਿਰ ਉਹਦੇ ਅਗਲੇਰੀ ਕਾਰਵਾਈ ਵਿੱਢਾਂਗੇ ਜੀ, ਲਗਾਤਾਰ ਚੈਕਿੰਗ ਸਾਡੀ ਪਹਿਲਾਂ ਵੀ ਚੱਲ ਰਹੀ ਹੈ, ਪਹਿਲਾਂ ਵੀ ਸਾਡੀਆਂ ਟੀਮਾਂ ਆਈਆਂ ਹੋਈਆਂ ਸੀ, ਉਹ ਵੀ ਕਰ ਰਹੇ ਹੈਗੇ ਆ।
ਲਗਾਤਾਰ ਚੈਕਿੰਗ ਕੀਤੀ ਜਾਊ?
ਤੇ ਇਸ ਮੁਹਿੰਮ ਦੇ ਵਿੱਚ ਮੈਨੂੰ ਮੰਤਰੀ ਜੀ ਨੇ ਸਪੈਸ਼ਲ ਉੱਥੋਂ ਆਦੇਸ਼ ਦੇ ਕੇ ਭੇਜਿਆ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੋ ਵੀ ਇੱਥੇ ਜ਼ਿੰਮੇਵਾਰ ਹੈ, ਜੋ ਇੱਥੇ ਬੰਦਾ, ਅਸੀਂ ਅੱਜ ਸਾਰੀ ਕਾਰਵਾਈ ਕਰਕੇ ਫੇਰ ਇੱਥੋਂ ਜਾਣਾ। ਪਹਿਲਾਂ ਇਹਦੇ ਤੇ ਜੋ ਜਿੰਨੀ ਬਣਦੀ ਕਾਰਵਾਈ ਹੈ, ਪੁਲਿਸ ਨੇੜੇ ਥਾਣਾ ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ, ਸਿਵਲ ਐਡਮਿਨਿਸਟ੍ਰੇਸ਼ਨ ਨੂੰ ਵੀ ਸੂਚਿਤ ਕਰ ਰਹੇ ਹਾਂ ਤੇ ਅਗਲੇਰੀ ਕਾਰਵਾਈ ਅਸੀਂ ਸ਼ੁਰੂ ਕਰ ਰਹੇ ਹਾਂ।